ਮੋਬਾਈਲ ਜ਼ਿਆਦਾ ਨਾ ਹਿੱਲੇ।
ਹਾਂਜੀ, ਇਸ ਬੰਦੇ ਨੇ ਸੀਮੈਂਟ ਦੇ ਉੱਤੇ ਲੋਹੇ ਦੇ ਫਰੇਮ ਨਾਲ ਕਿੱਡਾ ਸੋਹਣਾ ਡਿਜ਼ਾਈਨ ਤਿਆਰ ਕੀਤਾ, ਦੇਖੋ ਵੀਡੀਓ ਦੇ ਵਿੱਚ। ਇਸ ਦਾ ਸਹੀ ਤਰੀਕਾ ਦੱਸੂਗਾ ਇਹ ਕਿਵੇਂ ਬਣਨਾ ਹੈ। ਇਹ ਦੇਖੋ, ਪਹਿਲਾਂ ਇਸ ਨੇ ਲਗਾਇਆ, ਉਹ ਟੁੱਟ ਚੁੱਕਿਆ, ਵਾਪਸ ਹੱਥ ਦੇ ਵਿੱਚ ਆ ਗਿਆ। ਫਿਰ ਇਸ ਤੋਂ ਬਾਅਦ ਸਮਝਾਏਗਾ ਕਿ ਇਹ ਕਿਸ ਤਰ੍ਹਾਂ ਬਣੇਗਾ। ਦੇਖੋ ਜੀ, ਉਸ ਦੇ ਉੱਪਰ ਪਹਿਲਾਂ ਇਸ ਬੰਦੇ ਨੇ ਸਕ੍ਰੈਚ ਮਾਰ ਦਿੱਤੇ ਤੇ ਸੀਮੈਂਟ ਇਸ ਡੱਬੀ ਵਿੱਚ ਭਰ ਕੇ ਲਗਾ ਰਿਹਾ। ਹੁਣ ਦੇਖਦੇ ਹਾਂ ਲਾਸਟ ਤੱਕ ਵੀਡੀਓ ਤੇ। ਉਸ ਉੱਪਰ ਸੁੱਕਾ ਸੀਮੈਂਟ ਵੀ ਪਾਇਆ ਇਸ ਬੰਦੇ ਨੇ ਤੇ ਦੇਖਦੇ ਹਾਂ। ਹਾਂਜੀ, ਅੱਛਾ, ਸਕ੍ਰੈਚ ਲਗਾ ਕੇ ਉਸ ਉੱਪਰ ਸੀਮੈਂਟ ਚੜ੍ਹਾ ਦਿੱਤਾ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਇਸ ਨੂੰ ਲਗਾ ਕੇ ਉਸ ਉੱਪਰ ਕਟਾਈ ਕਰ ਦਿੱਤੀ ਤੇ ਬਾਅਦ ਵਿੱਚ ਉਸ ਨੂੰ ਨਿਕਾਲ ਦਿੱਤਾ। ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋ ਚੁੱਕਿਆ ਜੀ।